ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਵੱਡਾ ਮਹਾਸੰਜੋਗ ਹੁਣ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਕੁਝ ਹੀ ਦਿਨਾਂ ਵਿੱਚ ਅਚਾਨਕ ਇਹਨਾਂ ਰਾਸ਼ੀ ਵਾਲਿਆਂ ਦਾ ਭਾਗ ਚਮਕ ਉੱਠੇਗਾ। ਇਹਨਾਂ ਨੂੰ ਅਨੇਕ ਪ੍ਰਕਾਰ ਦੀਆਂ ਹੁਣ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦੋਸਤੋ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਬਣ ਰਿਹਾ ਹੈ ਜੀ 7 ਦਿਨਾਂ ਦਾ ਮਹਾਦੁਰਲੱਭ ਸੰਜੋਗ। ਤੁਹਾਨੂੰ ਮਿਲਣ ਵਾਲੀਆਂ ਹਨ 5 ਵੱਡੀਆਂ ਖੁਸ਼ਖਬਰੀਆਂ। ਦੋਸਤੋ, ਇਸ ਖੁਸ਼ਖਬਰੀ ਤੋਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਹੁਣ ਜਨਮਾਂ ਜਨਮਾਂ ਦੀ ਗਰੀਬੀ ਤੋਂ ਛੁਟਕਾਰਾ ਪਾ ਲਓਗੇ। ਤੁਹਾਨੂੰ ਇਹਨਾਂ 7 ਦਿਨਾਂ ਵਿੱਚ ਮਿਲਣਗੀਆਂ ਹੁਣ ਬਹੁਤ ਵੱਡੀਆਂ ਵੱਡੀਆਂ ਸਫਲਤਾਵਾਂ। ਤੁਸੀਂ ਹੁਣ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਤੁਹਾਨੂੰ ਮਠਿਆਈ ਵੰਡਣੀ ਪੈ ਸਕਦੀ ਹੈ। ਹੁਣ ਤੁਹਾਡੇ ਨਾਮ ਦੀ ਹਰ ਜਗ੍ਹਾ ਤੇ ਚਰਚਾ ਹੋਣ ਵਾਲੀ ਹੈ। ਘਰ ਬੈਠੇ ਹੀ ਤੁਸੀਂ ਸਫਲਤਾ ਨੂੰ ਪਾ ਸਕਦੇ ਹੋ। ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਇਹਨਾਂ 7 ਦਿਨਾਂ ਵਿੱਚ 5 ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲ ਕੇ ਰਹਿਣਗੀਆਂ। ਤੇ ਇਹਨਾਂ 7 ਦਿਨਾਂ ਵਿੱਚ ਦੱਸਿਆ ਜਾ ਰਿਹਾ ਹੈ ਜੀ, ਭਵਿੱਖਬਾਣੀ ਹੋ ਚੁੱਕੀ ਹੈ ਕਿ ਸ਼ੁਭ ਲਾਭ ਯੋਗ, ਬੁਧਾਤਾ ਰਾਜਯੋਗ, ਗਜਕੇਸਰੀ ਯੋਗ ਤੇ ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਇਹ ਅਨੇਕਾਂ ਹੀ ਦੁਰਲੱਭ ਸੰਜੋਗ ਤੁਹਾਡੇ ਇੱਕੋ ਹੀ ਸਾਥ ਬਣਦੇ ਹੋਏ ਨਜ਼ਰ ਆ ਰਹੇ ਹਨ, ਜਿਸ ਨਾਲ ਕਿ 7 ਦਿਨ ਤੁਹਾਡੇ ਲਈ ਬਹੁਤ ਹੀ ਹੁਣ ਲਾਭਕਾਰੀ ਸਾਬਿਤ ਹੋ ਜਾਣਗੇ। ਇਹਨਾਂ ਦਿਨਾਂ ਵਿੱਚ ਤੁਹਾਨੂੰ ਅਨੇਕਾਂ ਪ੍ਰਕਾਰ ਦੇ ਹੁਣ ਲਾਭ ਹੋਣ ਵਾਲੇ ਹਨ। ਧਨ ਲਾਭ ਦੀਆਂ ਵੱਡੀਆਂ ਵੱਡੀਆਂ ਸਫਲਤਾਵਾਂ ਤੇ ਪ੍ਰਾਪਤੀਆਂ ਤੁਹਾਨੂੰ ਹੋ ਜਾਣਗੀਆਂ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿ ਜਾਵੇਗਾ। ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤਾਂ ਦੋਸਤੋ, ਕਿਸ ਪ੍ਰਕਾਰ ਇਹ ਸਮਾਂ ਰਹੇਗਾ, ਕਿਹੜੀਆਂ-ਕਿਹੜੀਆਂ 5 ਵੱਡੀਆਂ ਖੁਸ਼ਖਬਰੀਆਂ ਇਹਨਾਂ ਨੂੰ 7 ਦਿਨਾਂ ਵਿੱਚ ਮਿਲਣਗੀਆਂ, ਸੰਪੂਰਨ ਜਾਣਕਾਰੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ। ਇਸ ਲਈ ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਗੱਲ ਤੁਹਾਨੂੰ ਦੱਸ ਦਈਏ, ਜੋ 7 ਦਿਨਾਂ ਦਾ ਸਮਾਂ ਆਇਆ ਹੈ, ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੇ ਲਈ ਪੂਰੇ 5 ਸਾਲਾਂ ਦੇ ਬਾਅਦ ਇਸ ਤਰ੍ਹਾਂ ਦਾ ਸ਼ੁਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਦੋਸਤੋ, ਇਹਨਾਂ 7 ਦਿਨਾਂ ਦਾ ਸਮਾਂ ਦੁਰਲੱਭ ਸੰਜੋਗ ਵਿੱਚ ਪੂਰੇ 5 ਸਾਲਾਂ ਬਾਅਦ ਆਇਆ ਹੈ ਤੁਹਾਡੇ, ਜਿਸ ਵਿੱਚ ਕਿ 5 ਵੱਡੀਆਂ ਖੁਸ਼ਖਬਰੀਆਂ ਇੱਕੋ ਸਾਥ ਹੀ ਮਿਲ ਜਾਣਗੀਆਂ। ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਵਰਸਣ ਵਾਲੀ ਹੈ। ਜਿਨ੍ਹਾਂ ਦੇ ਵਿਆਹ ਵਿੱਚ ਕਾਫੀ ਸਮੇਂ ਤੋਂ ਰੁਕਾਵਟਾਂ ਆ ਰਹੀਆਂ ਸਨ, ਉਹਨਾਂ ਦੇ ਇਸ ਸਮੇਂ ਵਿਆਹ ਦੇ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਵੀ ਵਰਤਣੀਆਂ ਹੋਣਗੀਆਂ।
ਕੁਝ ਮਹੱਤਵਪੂਰਨ ਗੱਲਾਂ ਵੱਲ ਖਾਸ ਤੌਰ ਤੇ ਧਿਆਨ ਰੱਖਣਾ ਹੋਵੇਗਾ। ਇਹਨਾਂ ਗੱਲਾਂ ਤੇ ਅਮਲ ਕਰਨਾ ਹੋਵੇਗਾ, ਤਾਂ ਹੀ ਤੁਹਾਨੂੰ ਇਸ ਸਮੇਂ ਦਾ ਲਾਭ ਮਿਲੇਗਾ, ਨਹੀਂ ਤਾਂ ਕੋਈ ਵੀ ਲਾਭ ਨਹੀਂ ਮਿਲੇਗਾ। ਆਇਆ ਹੋਇਆ ਮੌਕਾ ਵੀ ਤੁਹਾਡੇ ਹੱਥੋਂ ਨਿਕਲ ਸਕਦਾ ਹੈ। ਤੁਸੀਂ ਸਮੇਂ ਦਾ ਭਰਪੂਰ ਲਾਭ ਉਠਾ ਪਾ ਸਕਦੇ ਹੋ। ਕਿਸ ਪ੍ਰਕਾਰ ਕਿਸ ਸਮੇਂ ਦਾ ਲਾਭ ਲੈਣਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ। ਦੋਸਤੋ, ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਤੁਹਾਡੇ ਉੱਪਰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਦੀ ਪ੍ਰਾਪਤੀ ਕਰਵਾਉਣ ਵਾਲੇ ਹਨ। ਤੁਹਾਨੂੰ ਕਿਹੜੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਤੇ ਕਿਸ ਪ੍ਰਕਾਰ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਵਰਸਣ ਵਾਲੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੁਹਾਡੀ ਜੇਕਰ ਕਾਫੀ ਸਮੇਂ ਤੋਂ ਤੁਸੀਂ ਨੌਕਰੀ ਨੂੰ ਲੈ ਕੇ ਪਰੇਸ਼ਾਨ ਸੀ, ਮਨਚਾਹੀ ਨੌਕਰੀ ਨਹੀਂ ਸੀ ਮਿਲ ਰਹੀ, ਇਸ ਸਮੇਂ ਤੁਹਾਨੂੰ ਮਨਚਾਹੀ ਜੌਬ ਮਿਲਣ ਦੇ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੇ ਨਾਲ ਹੀ ਨਾਲ ਕਿਹਾ ਜਾ ਰਿਹਾ ਹੈ, ਜੇਕਰ ਤੁਹਾਡੀ ਕੋਈ ਪਲੈਨਿੰਗ ਸੀ ਕਿ ਤੁਸੀਂ ਕੋਈ ਨਵਾਂ ਘਰ ਜਾਂ ਨਵਾਂ ਵਾਹਨ ਖਰੀਦਣ ਦੇ ਯੋਗ ਬਣਾ ਰਹੇ ਸੀ, ਤਾਂ ਇਹ ਯੋਗ ਵੀ ਹੁਣ ਤੁਹਾਡੇ ਬਣਦੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਭਗਵਾਨ ਗਣੇਸ਼ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਰਿਹਾ ਹੈ। ਘਰ ਪਰਿਵਾਰ ਵਿੱਚ ਸੁਖੀ ਮਾਹੌਲ ਬਣ ਜਾਵੇਗਾ। ਸਮੇਂ ਨੂੰ ਨਾ ਜ਼ਿਆਦਾ ਗਵਾਉਂਦੇ ਹੋਏ ਤੁਸੀਂ ਇਸ ਸਮੇਂ ਦਾ ਭਰਪੂਰ ਲਾਭ ਉਠਾ ਲੈਣਾ ਹੈ। 18 ਜੂਨ ਤੋਂ ਲੈ ਕੇ 7 ਦਿਨਾਂ ਤੱਕ ਇਹ ਮਹੱਤਵਪੂਰਨ ਸਮਾਂ ਤੁਹਾਨੂੰ ਦੱਸ ਦਈਏ ਕਿ ਰਿੱਧੀ ਸਿੱਧੀ ਯੋਗ ਵਾਲਾ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਤੁਹਾਡੇ ਲਈ ਇਹ ਸਮਾਂ ਧਨ ਪ੍ਰਾਪਤੀ ਵਾਲਾ ਹੈ। ਜਿਸ ਕੰਮ ਵਿੱਚ ਥੋੜ੍ਹੀ ਮਿਹਨਤ ਕਰਦੇ ਹੋ, ਦੁੱਗਣਾ ਲਾਭ ਪ੍ਰਾਪਤ ਹੋ ਜਾਵੇਗਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਧਿਆਨ ਵਿੱਚ ਰੱਖਣਾ ਹੋਵੇਗਾ, ਇਹ ਸਮਾਂ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਰਹੇਗਾ, ਕਿਉਂਕਿ ਇਹ ਸਮੇਂ ਦੇ ਵਿੱਚ ਤੁਹਾਡੇ ਲਈ ਰਾਜਯੋਗ ਤੇ ਗਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਧਨ ਪ੍ਰਾਪਤੀ ਦੇ ਨਵੇਂ-ਨਵੇਂ ਅਵਸਰ ਮਿਲਣਗੇ। ਇਸ ਸਮੇਂ ਤੁਹਾਡੇ ਘਰ ਵਿੱਚ ਕਿਸੇ ਐਸੇ ਵਿਅਕਤੀ ਦਾ ਆਗਮਨ ਹੋ ਸਕਦਾ ਹੈ ਜਿਸ ਦੇ ਆਉਣ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਕਾਫੀ ਜ਼ਿਆਦਾ ਮਜ਼ਬੂਤ ਹੋ ਜਾਵੇਗੀ। ਇਸ ਸਮੇਂ ਗ੍ਰਹਿਾਂ ਦੇ ਵਿੱਚ ਜਿਹੜਾ ਵੀ ਪਰਿਵਰਤਨ ਹੋਵੇਗਾ, ਤੁਹਾਡੇ ਲਈ ਸਮਾਂ ਲਾਭਕਾਰੀ ਹੀ ਹੋਵੇਗਾ, ਕਿਉਂਕਿ ਯੋਗ ਹੀ ਇਸ ਤਰ੍ਹਾਂ ਦੇ ਬਣ ਚੁੱਕੇ ਹਨ। ਹੁਣ ਤੁਹਾਡੇ ਲਈ ਇਸ ਤਰ੍ਹਾਂ ਦਾ ਕੰਮ ਜਿੱਥੇ ਵੀ ਬਣਦਾ ਹੈ, ਜੇਕਰ ਕੋਈ ਵਿਗੜ ਜਾਂਦਾ ਸੀ, ਹੁਣ ਭਗਵਾਨ ਗਣੇਸ਼ ਦੀ ਕਿਰਪਾ ਦੇ ਨਾਲ ਸਾਰੇ ਕੰਮ ਵਧੀਆ ਸੰਪੂਰਨ ਹੋ ਜਾਣਗੇ। ਇਹ ਸਮਾਂ ਤੁਹਾਡੇ ਲਈ ਨੌਕਰੀ ਦੇ ਨਾਲ ਸੰਬੰਧਿਤ ਵੀ ਬਹੁਤ ਖਾਸ ਸਾਬਿਤ ਹੋ ਜਾਵੇਗਾ। ਮਤਲਬ ਕਿ ਜਦੋਂ ਤੁਸੀਂ ਨੌਕਰੀ ਪ੍ਰਾਪਤੀ ਦੀ ਚਾਹ ਰੱਖਦੇ ਹੋ, ਮਨਚਾਹੀ ਨੌਕਰੀ ਪ੍ਰਾਪਤ ਹੋ ਸਕਦੀ ਹੈ, ਪਰੰਤੂ ਤੁਹਾਨੂੰ ਕੋਸ਼ਿਸ਼ ਕਰਨੀ ਹੋਵੇਗੀ ਕਿ ਤੁਸੀਂ ਕੋਈ ਇੰਟਰਵਿਊ ਜੇਕਰ ਦਿੱਤਾ ਹੈ ਤਾਂ ਉਸ ਇੰਟਰਵਿਊ ਦੇ ਸਕਾਰਾਤਮਕ ਪਰਿਣਾਮ ਹੀ ਇਸ ਸਮੇਂ ਵਿੱਚ ਤੁਹਾਨੂੰ ਪ੍ਰਾਪਤ ਹੋ ਜਾਣਗੇ। ਇਸ ਤਰ੍ਹਾਂ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਨੌਕਰੀ ਦੀ ਪ੍ਰਾਪਤੀ ਲਈ ਇੰਟਰਵਿਊ ਵੀ ਦੇਣਾ ਪੈ ਸਕਦਾ ਹੈ। ਤੁਸੀਂ ਬਸ ਤਿਆਰ ਰਹੋ ਤੇ ਸਮੇਂ ਦਾ ਭਰਪੂਰ ਲਾਭ ਉਠਾਓ। ਜੇਕਰ ਤੁਸੀਂ ਪਹਿਲਾਂ ਤੋਂ ਹੀ ਨੌਕਰੀ ਕਰਦੇ ਹੋ, ਨੌਕਰੀ ਵਿੱਚ ਪ੍ਰਮੋਸ਼ਨ ਦੇ ਯੋਗ ਹਨ।
ਤਾਂ ਵੇਤਨ ਵ੍ਰਿੱਧੀ ਹੋ ਸਕਦੀ ਹੈ। ਤੁਹਾਡੇ ਨਾਲ ਹੀ ਨਾਲ ਜੇਕਰ ਸਥਾਨ ਪਰਿਵਰਤਨ ਨੂੰ ਲੈ ਕੇ ਕੋਈ ਯੋਜਨਾ ਬਣਾ ਰਹੇ ਸੀ, ਤੁਹਾਡਾ ਨੌਕਰੀ ਸੰਬੰਧਿਤ ਜੋ ਸਥਾਨ ਪਰਿਵਰਤਨ ਹੈ ਮਨਚਾਹਾ ਹੋ ਜਾਵੇਗਾ ਤੇ ਉਹ ਪਰਿਵਰਤਨ ਹੋਣ ਦੇ ਨਾਲ ਤੁਹਾਡੀ ਨਿਰਾਸ਼ਾ ਬਿਲਕੁਲ ਹੀ ਖਤਮ ਹੋ ਜਾਵੇਗੀ। ਨਾਲ ਹੀ ਨਾਲ ਜੇਕਰ ਤੁਸੀਂ ਬਿਜ਼ਨਸ ਵਪਾਰ ਕੋਈ ਵੀ ਕਰਦੇ ਹੋ, ਉਸ ਵਿੱਚ ਤੁਸੀਂ ਹੁਣ ਦਿਨ ਰਾਤ ਚੌਗੁਣੀ ਤਰੱਕੀ ਕਰੋਗੇ। ਬਿਜ਼ਨਸ ਅੱਗੇ ਵੱਧਦਾ ਜਾਵੇਗਾ, ਚਾਰਾਂ ਹੀ ਪਾਸਿਆਂ ਤੋਂ ਲਾਭ ਹੋਵੇਗਾ। ਤੁਹਾਨੂੰ ਬੇਸ਼ਰਤੇ ਆਪਣੇ ਬਿਜ਼ਨਸ ਵਪਾਰ ਵਿੱਚ ਪੂਰੀ ਲਗਨ ਬਣਾ ਕੇ ਰੱਖਣੀ ਹੋਵੇਗੀ, ਪੂਰਨ ਤੌਰ ਤੇ ਸਮਰਪਿਤ ਰਹਿਣਾ ਹੋਵੇਗਾ। ਇੱਕ ਸਾਵਧਾਨੀ ਛੋਟੀ ਜਿਹੀ ਇਹ ਵੀ ਰੱਖਣੀ ਹੈ ਕਿ ਆਪਣੇ ਸੀਕਰਟ ਕਿਸੇ ਨੂੰ ਨਹੀਂ ਦੱਸਣੇ। ਤੁਸੀਂ ਜੋ ਵੀ ਕਰਨਾ ਹੈ ਆਪ ਕਰਨਾ ਹੈ, ਜੋ ਕਰ ਰਹੇ ਹੋ ਜਾਂ ਕਰੋਗੇ ਕਿਸੇ ਨੂੰ ਵੀ ਨਾ ਦੱਸੋ। ਚੁੱਪ ਚਪੀਤੇ ਆਪਣੇ ਕੰਮਾਂ ਵਿੱਚ ਲੱਗੇ ਰਹੋ। ਸਭ ਦੇ ਲਈ ਹੀ ਵੈਸੇ ਤਾਂ ਇਹ ਨਿਯਮ ਬਣਦਾ ਹੈ, ਤੁਹਾਡੇ ਪਿੱਛੇ ਹੋਣਾ ਲਾਜ਼ਮੀ ਹੈ। ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਆਪਣੇ ਮਨ ਦੀਆਂ ਗੱਲਾਂ, ਦਿਲ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਤੁਸੀਂ ਆਮ ਹੀ ਰੱਖ ਦਿੰਦੇ ਹੋ। ਮੈਂ ਹੁਣ ਇਹ ਕਰਨਾ ਹੈ, ਮੈਂ ਹੁਣ ਉਹ ਕਰ ਰਿਹਾ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੁੰਦਾ ਹੈ, ਤੁਹਾਡੀ ਗੱਲਾਂ ਤੇ ਲੋਕ ਗੌਰ ਕਰਦੇ ਹਨ ਤੇ ਅਮਲ ਕਰ ਲੈਂਦੇ ਹਨ। ਤੁਸੀਂ ਅਮਲ ਨਹੀਂ ਕਰ ਪਾਉਂਦੇ, ਤੁਸੀਂ ਪਿੱਛੇ ਰਹਿ ਜਾਂਦੇ ਹੋ, ਲੋਕ ਅੱਗੇ ਨਿਕਲ ਜਾਂਦੇ ਹਨ। ਤੁਹਾਡਾ ਪਿੱਛੇ ਰਹਿ ਜਾਣਾ ਹੀ ਇਹ ਇੱਕ ਵੱਡਾ ਕਾਰਨ ਬਣ ਜਾਂਦਾ ਹੈ। ਆਪਣੇ ਸੀਕਰਟ ਕਿਸੇ ਨੂੰ ਨਹੀਂ ਦੱਸਣੇ ਚਾਹੀਦੇ। ਚੁੱਪਚਾਪ ਆਪਣੇ ਕੰਮ ਨੂੰ ਕਰਦੇ ਰਹੋ ਤੇ ਫਲ ਦੀ ਚਿੰਤਾ ਨਾ ਕਰੋ, ਕਿਉਂਕਿ ਫਲ ਕੱਲ੍ਹ ਤਾਂ ਤੁਹਾਨੂੰ ਸ਼ੁਭ ਪ੍ਰਾਪਤ ਹੋ ਜਾਵੇਗਾ। ਤੁਹਾਡੇ ਹਿੱਤ ਦੇ ਵਿੱਚ ਸਮਾਂ ਹੈ, ਇਸ ਲਈ ਆਪਣੇ ਆਪ ਨੂੰ ਮਨ ਦੇ ਵਿੱਚੋਂ ਤੁਸੀਂ ਸਮਰਪਿਤ ਰੱਖਣਾ ਹੈ ਤੇ ਨਿਰਾਸ਼ਾ ਹੋਣ ਦੀ ਬਿਲਕੁਲ ਵੀ ਲੋੜ ਨਹੀਂ। ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਮਿਹਨਤ ਦੇ ਨਾਲ ਆਪਣੇ ਕੰਮ ਨੂੰ ਕਰਦੇ ਰਹੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਇੱਕ ਗੱਲ ਦਾ, ਇਹ ਸਮਾਂ ਤੁਹਾਡੇ ਲਈ ਪ੍ਰੇਮ ਸੰਬੰਧਾਂ ਲਈ ਬਹੁਤ ਚੰਗਾ ਸਮਾਂ ਸਾਬਿਤ ਹੋ ਜਾਵੇਗਾ। ਜੇਕਰ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ, ਪ੍ਰੇਮ ਦਾ ਇਜ਼ਹਾਰ ਕਰਨਾ ਚਾਹੁੰਦੇ ਹੋ, ਸਮਾਂ ਤੁਹਾਡੇ ਪੱਖ ਵਿੱਚ ਹੈ। ਇਹ ਫੈਸਲਾ ਜੋ ਵੀ ਹੋਵੇਗਾ ਚੰਗੇ ਸਮੇਂ ਲਈ ਸਾਬਿਤ ਹੋ ਜਾਵੇਗਾ। ਵਿਆਹ ਸੰਬੰਧੀ ਪ੍ਰਸਤਾਵ ਤੁਹਾਡੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਜੀਵਨ ਸਾਥੀ ਦਾ ਚੁਣਾਅ ਕਰ ਪਾਓਗੇ, ਮਨਚਾਹਾ ਪ੍ਰੇਮ ਸਾਥੀ ਮਿਲ ਜਾਵੇਗਾ। ਪ੍ਰੇਮ ਸੰਬੰਧਾਂ ਦੇ ਲਈ ਸਮਾਂ ਚੰਗਾ ਹੈ। ਘਰ ਪਰਿਵਾਰ ਵਿੱਚ ਖੁਸ਼ਨੁਮਾ ਵਾਤਾਵਰਣ ਰਹੇਗਾ ਤੇ ਜੇਕਰ ਕਿਸੇ ਪ੍ਰਕਾਰ ਦੀ ਕੋਈ ਅਣਬਣ ਚੱਲ ਰਹੀ ਸੀ, ਉਹ ਵੀ ਦੂਰ ਹੋ ਜਾਵੇਗੀ। ਪ੍ਰੇਮ ਵਧੇਗਾ। ਘਰ ਪਰਿਵਾਰ ਵਿੱਚ ਸਕੇ ਸੰਬੰਧੀਆਂ ਨਾਲ ਝਗੜਾ ਚੱਲ ਰਿਹਾ ਸੀ, ਰਿਸ਼ਤੇਦਾਰਾਂ ਦੇ ਨਾਲ, ਤਾਂ ਉਹਨਾਂ ਦੇ ਨਾਲ ਵੀ ਹੁਣ ਪ੍ਰੇਮ ਵਧਣ ਵਾਲਾ ਹੈ, ਝਗੜੇ ਵੀ ਖਤਮ ਹੋ ਜਾਣਗੇ, ਆਪਸ ਵਿੱਚ ਮਿਲ ਜੁਲ ਕੇ ਰਹੋਗੇ। ਸੰਤਾਨ ਪ੍ਰਾਪਤੀ ਦੇ ਇੱਛੁਕ ਲੋਕਾਂ ਨੂੰ ਸੰਤਾਨ ਦੀ ਪ੍ਰਾਪਤੀ ਦਾ ਸੁੱਖ ਮਿਲ ਜਾਵੇਗਾ। ਇਸ ਸਮੇਂ ਦੇ ਵਿੱਚ ਤੁਸੀਂ ਭਰਪੂਰ ਲਾਭ ਉਠਾ ਲਓ ਤੇ ਇਸ ਸਮੇਂ ਕਹਿ ਲਓ ਕਿ ਤੁਹਾਡੇ ਘਰ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਤੁਸੀਂ ਮਠਿਆਈ ਵੰਡਣ ਲਈ ਹੋ ਜਾਓ ਤਿਆਰ।
ਤੁਹਾਨੂੰ ਦੱਸ ਦਈਏ ਕਿ ਸੰਤਾਨ ਦੀ ਤਰਫ ਤੋਂ ਤੁਹਾਨੂੰ ਇਸ ਸਮੇਂ ਕੋਈ ਸ਼ੁਭ ਸਮਾਚਾਰ ਬਸ ਮਿਲਣ ਹੀ ਵਾਲਾ ਹੈ, ਜਿਸ ਦੇ ਨਾਲ ਉਹ ਤੁਹਾਡਾ ਨਾਮ ਰੌਸ਼ਨ ਵੀ ਕਰ ਸਕਦੇ ਹਨ। ਕੈਰੀਅਰ ਸੰਬੰਧਿਤ ਵੀ ਸੰਤਾਨ ਵੱਲੋਂ ਤੁਹਾਨੂੰ ਕੋਈ ਚੰਗਾ ਲਾਭ ਮਿਲੇਗਾ। ਵਿਦੇਸ਼ਾਂ ਵਿੱਚ ਜਾ ਕੇ ਬੱਚੇ ਦੇ ਪੜ੍ਹਾਈ ਕਰਨ ਦਾ ਸੁਪਨਾ ਸਾਕਾਰ ਹੋ ਸਕਦਾ ਹੈ। ਤੁਹਾਨੂੰ ਨਵੇਂ-ਨਵੇਂ ਅਵਸਰ ਪ੍ਰਾਪਤ ਹੋ ਜਾਣਗੇ। ਗ੍ਰਹਿ ਨਕਸ਼ਤਰਾਂ ਵਿੱਚ ਪਰਿਵਰਤਨ ਹੋਣ ਦੇ ਨਾਲ ਧਨ ਪ੍ਰਾਪਤੀ ਦੇ ਚੰਗੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਸਨ। ਇਸ ਸਮੇਂ ਤੁਸੀਂ ਨਵਾਂ ਵਾਹਨ ਖਰੀਦ ਸਕਦੇ ਹੋ, ਧਨ ਪ੍ਰਾਪਤੀ ਹੋ ਸਕਦੀ ਹੈ। ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਵੇਗਾ। ਤੁਹਾਡੇ ਲਈ ਸਮਾਂ ਬੜਾ ਹੀ ਫਾਇਦੇਮੰਦ ਸਾਬਿਤ ਹੋਣ ਵਾਲਾ ਹੈ। ਜਿਹੜੇ ਲੋਕ ਸ਼ੇਅਰ ਮਾਰਕੀਟ ਦੇ ਨਾਲ ਜੁੜੇ ਹਨ, ਉਹਨਾਂ ਦੇ ਲਈ ਸਮਾਂ ਚੰਗਾ ਰਹੇਗਾ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਤੁਹਾਨੂੰ ਕਾਮਯਾਬ ਹੋਣ ਤੋਂ ਫਿਰ ਕੋਈ ਵੀ ਨਹੀਂ ਰੋਕ ਸਕਦਾ। ਬਸ ਤੁਸੀਂ ਆਪਣੀ ਗੱਲਾਂ ਸੀਕਰੇਟ ਰੱਖਣੀਆਂ ਹਨ ਤੇ ਬਾਕੀ ਗਲਤ ਸੰਗਤ ਦੇ ਵਿੱਚ ਤੁਸੀਂ ਮਧੁਰ ਬਾਣੀ ਹੀ ਚਲਾਉਣੀ ਹੈ। ਜੇਕਰ ਤੁਹਾਨੂੰ ਕੋਈ ਨਸ਼ਾ ਕਰਨ ਲਈ ਕਹਿੰਦਾ ਹੈ ਤਾਂ ਉਸ ਤੋਂ ਦੂਰ ਰਹਿਣਾ ਹੈ। ਆਪਣੀ ਸੰਗਤ ਦਾ ਖਾਸ ਧਿਆਨ ਰੱਖਣਾ ਹੈ ਕਿ ਮਾੜੀ ਨਾ ਹੋਵੇ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ ਨਸੀਬ ਰਾਸ਼ੀ ਜਿਸ ਦੇ ਉੱਪਰ ਹੁਣ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਹੁਣ ਬਣ ਚੁੱਕੀ ਹੈ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ।